ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਤੁਹਾਡੇ ਲਈ ਜ਼ਰੂਰੀ ਅਹਿਮ ਜਿਹੜੀ ਜਾਣਕਾਰੀ ਹੈ, ਉਹਦੇ ਲਈ ਬੇਨਤੀ ਹੈ ਕਿ ਤੁਸੀਂ ਵੀਡੀਓ ਸਕਿੱਪ ਨਾ ਕਰਿਓ, ਪਹਿਲਾਂ ਪੂਰੀ ਸੁਣ ਲਿਓ ਗੱਲਬਾਤ। ਜ਼ਰੂਰੀ ਗੱਲਬਾਤ ਇਹ ਹੈ ਤੁਹਾਡੇ ਵਾਸਤੇ ਕਿ ਜਿਹੜੇ ਕਣਕ ਧਾਰਕ ਨੇ, ਕਣਕ ਮਿਲਦੀ ਆ ਪੰਜਾਬ ਸਰਕਾਰ ਵੱਲੋਂ, ਉਹਨਾਂ ਵਾਸਤੇ ਇਹ ਅਹਿਮ ਅਹਿਮ ਜਾਣਕਾਰੀ ਹੈ। ਤੇ ਅਹਿਮ ਜਾਣਕਾਰੀ ਇਹ ਹੈ ਵੀ ਕਾਫੀ ਮਹੀਨਿਆਂ ਤੋਂ ਪੰਜਾਬ ਸਰਕਾਰ ਨੇ ਜਿਹੜੀ ਇੱਕ ਇਹ ਚਲਾਈ ਸੀ KYC ਵਾਲੀ। KYC ਦਾ ਮਤਲਬ ਹੈ ਵੀ ਜਿਹੜੇ ਬੱਚੇ ਬਾਹਰ ਜਾ ਚੁੱਕੇ ਨੇ ਪੰਜਾਬ ਨੂੰ ਛੱਡ ਕੇ, ਜਾਂ ਫਿਰ ਕਿਸੇ ਦੀ ਡੈਥ ਹੋ ਚੁੱਕੀ ਹੈ, ਜਾਂ ਕਿਸੇ ਲੜਕੀ ਦਾ ਜੇ ਵਿਆਹ ਹੋ ਜਾਂਦਾ ਹੈ, ਤੇ ਉਹਨਾਂ ਵਾਸਤੇ ਇਹ ਵੀ KYC ਕਰਾਉਣੀ ਜ਼ਰੂਰੀ ਹੈ। ਤੁਸੀਂ ਜਿਹੜੇ ਤੋਂ ਕਣਕ ਲੈਂਦੇ ਹੋ, ਡਿਪੂ ਹੋਲਡਰ ਤੋਂ, ਉਹਦੇ ਕੋਲ ਜਾ ਕੇ ਤੁਸੀਂ ਮਸ਼ੀਨ ਤੇ ਅੰਗੂਠਾ ਲਗਾ ਕੇ ਤੇ KYC ਕਰਵਾ ਲਓ ਆਪਣੀ। KYC ਦਾ ਮਤਲਬ ਇਹ ਹੈ ਵੀ ਤੁਹਾਡੀ ਕਣਕ ਜਿਹੜੀ ਹੈ ਚਾਲੂ ਰਹੂਗੀ, ਕਣਕ ਕਟੂਗੀ ਨਹੀਂ। ਤੇ ਜੇ ਤੁਸੀਂ ਨਹੀਂ ਲਵਾਉਂਦੇ, ਫਿਰ ਤੁਹਾਡੀ ਕਣਕ ਕੱਟ ਜਾਊਗੀ। ਤੇ ਇਹੀ ਜਾਣਕਾਰੀ ਹੈ ਜ਼ਰੂਰੀ। ਔਰ ਇਹ ਹੈ ਵੀ ਜੇ ਮੰਨ ਲਓ ਤੁਹਾਡੇ ਪਰਿਵਾਰ ਦੇ ਵਿੱਚ ਛੇ ਮੈਂਬਰ ਹੋ ਤੁਸੀਂ, ਛੇ ਮੈਂਬਰਾਂ ਦੇ ਵਿੱਚੋਂ ਤੇ ਤੁਸੀਂ ਮੰਨ ਲਓ ਵੀ ਚਾਰ ਨੇ KYC ਕਰਵਾ ਲਈ, ਦੋ ਜਣੇ ਕਿਸੇ ਮੰਨ ਲਓ ਕੰਮ ਤੇ ਨੇ ਜਾਂ ਕਿਵੇਂ ਵੀ ਉਹ ਕਰਵਾ ਨਹੀਂ ਸਕੇ ਹੁਣ ਤੱਕ। ਉਹਨਾਂ ਲਈ ਇਹ ਹੈ ਵੀ ਹੁਣ ਤੁਹਾਡੇ ਕੋਲੇ 3 ਦਿਨ ਰਹਿ ਗਏ। 3 ਦਿਨ, 30 ਜੂਨ ਤੱਕ ਸੀ ਉਹ ਉਹਨਾਂ ਦਾ ਜਿਹੜਾ ਸਮਾਂ ਦਿੱਤਾ ਹੋਇਆ ਸੀ, ਤੇ 3 ਦਿਨ ਤੁਹਾਡੇ ਕੋਲੇ ਹੈਗੇ ਸੋਮਵਾਰ ਤੱਕ। ਸੋਮਵਾਰ ਤੱਕ ਤੁਸੀਂ ਆਪਣੀ KYC ਕਰਵਾ ਸਕਦੇ ਹੋ। KYC ਕਰਵਾ ਲਓ ਤੇ ਤੁਹਾਡੀ ਕਣਕ ਚਾਲੂ ਰਹੂਗੀ। ਨਹੀਂ ਫਿਰ ਜੇ ਤੁਸੀਂ ਛੇ ਜਣਿਆਂ ਦੇ ਵਿੱਚੋਂ ਚਾਰ ਨੇ ਕਰਵਾ ਲਈ, ਮੰਨ ਲਓ ਇੱਕ ਪਰਿਵਾਰ ਦੇ ਵਿੱਚੋਂ, ਇੱਕ ਪਰਿਵਾਰ ਚੋਂ ਤੁਸੀਂ ਛੇ ਮੈਂਬਰ ਹੋ, ਚਾਰ ਨੇ KYC ਕਰਵਾ ਲਈ, ਦੋ ਜਣੇ ਤੁਹਾਡੇ ਰਹਿ ਗਏ, ਉਹ ਦੋ ਦੀ ਕਣਕ ਕੱਟ ਕੇ ਚਾਰ ਦੀ ਫਿਰ ਚੱਲੀ ਜਾਊਗੀ 30 ਜੂਨ ਤੱਕ ਜੇ ਤੁਸੀਂ KYC ਨਾ ਕਰਵਾਈ। ਮੈਂ ਬੇਨਤੀ ਤੁਹਾਨੂੰ ਇਹ ਜ਼ਰੂਰੀ ਜਾਣਕਾਰੀ ਤੁਹਾਡੇ ਵਾਸਤੇ ਇਹ ਦੱਸ ਰਿਹਾ ਕਿ ਕਿਸੇ ਦਾ ਚਲੋ ਭਲਾ ਹੋ ਜੇ, ਮੈਂ ਤਾਂ ਨਹੀਂ ਕੀ ਆਪਾਂ ਕਹਿੰਦਾ ਹਨਾ ਇਹਨੂੰ ਕੋਈ ਫਾਇਦਾ ਬੈਨੀਫਿਟ ਹੋਊ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਤੇ ਤੁਸੀਂ ਕਰਵਾ ਸਕਦੇ ਹੋ। ਪਿੰਡ ਵਾਲਿਆਂ ਵਾਸਤੇ, ਸਾਡੇ ਬਘਰੌਲ ਵਾਲਿਆਂ ਵਾਸਤੇ ਇਹ ਜ਼ਰੂਰੀ ਮੈਂ ਜਾਣਕਾਰੀ ਦੱਸਣਾ ਚਾਹੁੰਦਾ ਵੀ ਉਹ 3 ਦਿਨ ਆਪਣਾ ਡਿਪੂ ਹੋਲਡਰ ਹੈ ਜਿਹੜਾ ਆਊਗਾ, ਗੁਰੂ ਘਰ ਦੇ ਵਿੱਚ ਬੈਠੂਗਾ ਉਹ ਆ ਕੇ, ਉੱਥੇ ਜਿਹੜੇ KYC ਕਰਾਉਣ ਦੇ ਨੇ ਉਹ ਰਹਿੰਦੇ ਨੇ, ਉਹ ਆਪਣੀ KYC ਕਰਵਾ ਲਓ। 3 ਦਿਨ ਦਾ ਸਮਾਂ ਤੁਹਾਡੇ ਕੋਲੇ ਸੋਮਵਾਰ ਤੱਕ ਦਾ। ਫੇਰ ਨਾ ਉਸ ਤੋਂ ਬਾਅਦ ਕਿਸੇ ਨੂੰ ਉਲਾਂਭਾ ਦਿਓ, ਉਹ 'ਚ ਨਾ ਫਿਰ ਮੇਰੀ ਚੱਲਣੀ ਹੈ, ਨਾ ਕਿਸੇ, ਨਾ ਸਰਪੰਚ ਦੀ, ਨਾ ਮੈਂਬਰ ਦੀ, ਫੇਰ ਨਾ ਕਿਸੇ ਨੂੰ ਉਲਾਂਭਾ ਦਿਓ। ਉਦੋਂ ਬਾਅਦ ਕਿਸੇ ਦੀ ਨਹੀਂ ਸੁਣਵਾਈ ਹੋਣੀ। 30 ਤਰੀਕ ਤੱਕ ਦਾ ਸਮਾਂ ਤੁਹਾਡੇ ਕੋਲੇ ਆਹੀ ਮਹੀਨੇ ਦਾ, ਲਾਸਟ 3 ਦਿਨ ਰਹਿ ਗਏ। KYC ਕਰਵਾਓ ਜੇ ਤੁਸੀਂ ਕਣਕ ਚਾਲੂ ਰੱਖਣਾ ਚਾਹੁੰਦੇ ਹੋ। ਧੰਨਵਾਦ, ਸਤਿ ਸ੍ਰੀ ਅਕਾਲ।